ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਮੇਰੇ ਭਰਾਵਾਂ ਨੂੰ, ਵੀਰਾਂ ਨੂੰ, ਮਾਤਾਵਾਂ ਨੂੰ। ਮੈਂ ਸਾਰਿਆਂ ਨੂੰ ਤੁਹਾਡਾ ਆਪਣਾ ਜਤਿੰਦਰ ਸਿੰਘ ਜਿੰਦੀ ਇੱਕ ਬੇਨਤੀ ਕਰਨੀ ਚਾਹੁੰਦਾ, ਜੋ ਆਹ 27/10/2022 ਨੂੰ ਆਹ ਜਿਹੜੀ ਗੱਲ ਹੋਈ ਆ, ਮੈਂ ਸਾਰੇ ਹੀ ਪੱਤਰਕਾਰ ਵੀਰਾਂ ਨੂੰ, ਅਖਬਾਰ ਵਾਲਿਆਂ ਨੂੰ, ਟੀਵੀ ਵਾਲਿਆਂ ਨੂੰ, ਚੈਨਲ ਵਾਲਿਆਂ ਨੂੰ, ਮੀਡੀਆ ਨੂੰ, ਸਾਰਿਆਂ ਨੂੰ ਬੇਨਤੀ ਕਰਦਾ। ਮੈਂ 2 ਕੁ ਸਾਲ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਉਸ ਵਿੱਚ ਮੈਂ ਸਾਰੇ ਵੀਰਾਂ ਨੂੰ ਬੇਨਤੀ ਕੀਤੀ ਸੀ ਵੀ ਜਦੋਂ ਕੋਈ ਵੀ ਗੱਲ ਹੁੰਦੀ ਆ, ਵੀ ਮੈਂ ਇਹ ਬੇਨਤੀ ਕੀਤੀ ਸੀ ਵੀ ਮੰਨ ਲਓ ਵੀ ਮੇਰਾ ਵੀ ਪੱਖ ਸੁਣਿਆ ਜਾਵੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਇੱਕ ਗੱਲ ਵੀ ਜਿਹੜੀ ਪਰਸੋਂ ਇਹ ਗੱਲ ਹੋਈ ਆ ਵੀ ਜੋ ਮੰਨ ਲਓ ਲੁਧਿਆਣਾ ਪੁਲਿਸ ਵਾਲੇ ਕਹਿ ਰਹੇ ਸੀ ਵੀ ਮੰਨ ਲਓ ਅਸੀਂ ਸਲੇਮ ਟਾਬਰੀ ਨੇੜੇ ਟਰੈਪ ਲਾਇਆ ਹੋਇਆ ਸੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਤਿੰਨ ਮੁਲਾਜ਼ਮ ਟਰੈਪ ਥੋੜ੍ਹੀ ਲਾਉਣਗੇ। ਜੇ ਪੁਲਿਸ ਪ੍ਰਸ਼ਾਸਨ ਟਰੈਪ ਲਾਊਗੀ, ਘੱਟੋ ਘੱਟ 10 ਤੋਂ 15-20 ਜਣੇ ਹੋਣਗੇ। ਅਸੀਂ ਜਗਰਾਉਂ ਵਾਲਾ ਪੁਲ ਉਤਰ ਰਹੇ ਸੀ, ਅਸੀਂ ਦੋ ਜਣੇ ਸੀਗੇ ਤੇ ਨਾਲ ਹੀ ਇੱਕ ਏਟੀਓਸ ਗੱਡੀ ਉਤਰੀ। ਜਿੱਦਾਂ ਹੀ ਅਸੀਂ ਪੈਟਰੋਲ ਪੰਪ ਦੇ ਮੂਹਰੇ ਪਹੁੰਚੇ ਆ, ਉਹਨਾਂ ਨੇ ਸਾਡੇ ਮੂਹਰੇ ਲਿਆ ਕੇ ਗੱਡੀ ਲਾਤੀ। ਤਿੰਨ ਬੰਦੇ ਉਸ ਗੱਡੀ ਵਿੱਚ ਉਤਰੇ ਆ, ਨਾ ਹੀ ਉਹਨਾਂ ਦੇ ਕੋਈ ਪੁਲਿਸ ਵਾਲੀ ਵਰਦੀ ਪਾਈ ਹੋਈ ਸੀ। ਉਹਨਾਂ ਨੇ ਉਤਰਦੇ ਸਾਰ ਹੀ ਪਿਸਤੌਲ ਕੱਢ ਕੇ ਸਾਨੂੰ ਕਹਿੰਦੇ, "ਥੱਲੇ ਉਤਰੋ।" ਇੰਨੇ 'ਚ ਹੀ ਅਸੀਂ ਡਰ ਗਏ ਆ। ਮੰਨ ਲਓ ਡਰਦੇ ਸਾਰ ਹੀ ਅਸੀਂ ਗੱਡੀ ਬੈਕ ਕਰਾ ਕੇ ਕਰਕੇ ਫਟਾਫਟ ਗੱਡੀ ਭਜਾ ਲਈ ਉੱਥੋਂ। ਹੁਣ ਸਾਨੂੰ ਇੰਨੀ ਗੱਲ 'ਚ ਸਮਝਣ 'ਚ ਵੀ ਨਹੀਂ ਪਤਾ ਲੱਗਾ ਵੀ ਉਹ ਪੁਲਿਸ ਵਾਲੇ ਆ। ਨਾ ਹੀ ਅਸੀਂ ਕਿਸੇ ਤੇ ਕੋਈ ਗੋਲੀ ਚਲਾਈ, ਨਾ ਹੀ ਸਾਡੇ ਤੋਂ ਕੋਈ ਪਿਸਤੌਲ ਸੀਗਾ। ਮੰਨ ਲਓ ਹਰ ਇੱਕ ਮੀਡੀਆ ਨੇ ਅਲੱਗ-ਅਲੱਗ ਗੱਲਾਂ, ਮੰਨ ਲਓ ਅਲੱਗ-ਅਲੱਗ ਗੱਲਾਂ ਛਾਪਤੀਆਂ, ਅਲੱਗ-ਅਲੱਗ ਵੀਡੀਓ ਬਣਾਤੀਆਂ ਜੀ। ਮੰਨ ਲਓ ਇੱਕ ਗੱਲ ਆ ਵੀ ਸਾਰੇ ਜਣੇ ਉੱਥੇ ਜਾ ਕੇ, ਮੀਡੀਆ ਵਾਲਿਆਂ ਮੇਰੇ ਭਰਾਵਾਂ ਨੂੰ ਬੇਨਤੀ ਆ ਵੀ ਉੱਥੇ ਜਾ ਕੇ ਇੱਕ ਵਾਰੀ ਤੁਸੀਂ ਇਨਕੁਆਇਰੀ ਤਾਂ ਕਰੋ ਵੀ ਅਸੀਂ ਵੀ ਕੋਈ ਗੋਲੀ ਚਲਾਈ ਵੀ ਜਾਂ ਸਾਡੇ ਵੱਲੋਂ ਕੋਈ ਗੋਲੀ ਚੱਲੀ ਉਹਨਾਂ ਤੇ। ਅਸੀਂ ਤਾਂ ਇੰਨੀ ਦੇਰ 'ਚ ਤਾਂ ਬੰਦਾ ਸਮਝਦਾ ਆ ਵੀ ਜਿੰਨੀ ਦੇਰ 'ਚ ਉਹ ਸਾਨੂੰ ਫਟਾਫਟ ਰੋਕਿਆ ਤੇ ਅਸੀਂ ਓਨੀ ਦੇਰ 'ਚ ਵੀ ਪਤਾ ਨਹੀਂ ਕੌਣ ਕੌਣ ਸਾਨੂੰ, ਮੰਨ ਲਓ ਕੋਈ ਗੈਂਗਸਟਰ ਆਦਮੀ ਹੀ ਸਾਨੂੰ ਪੈ ਗਏ ਆ। ਇਸ ਕਰਕੇ ਅਸੀਂ ਉੱਥੋਂ ਫਟਾਫਟ ਇੰਨੇ ਸੋਚ ਕੇ ਜਾਨ ਬਚਾ ਕੇ ਭੱਜੇ ਆ ਤੇ ਇਹ ਕਹੀ ਜਾਂਦੇ ਜੀ ਇਹਨਾਂ ਨੇ ਗੈਂਗਸਟਰਾਂ ਨੇ ਪੁਲਿਸ ਤੇ ਕ੍ਰਾਸ ਫਾਇਰਿੰਗ ਕਰਤੀ। ਮੈਂ ਇਹ ਗੱਲ ਕਹਿਣਾ ਵੀ ਉਹਨਾਂ ਜਿਹੜੇ ਉਹ ਸਾਨੂੰ ਤਿੰਨ ਮੁਲਾਜ਼ਮ ਇਹ ਕਹਿ ਰਹੇ ਆ ਵੀ ਤਿੰਨ ਸੀਏ ਦੇ ਮੁਲਾਜ਼ਮ ਸੀ, ਉਹ ਦੋ ਬੰਦੇ ਉਹਨਾਂ ਵਿੱਚ ਸਰਦਾਰ ਸੀ। ਉਹਨਾਂ ਨੂੰ ਕਿਹਾ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਕੇ ਕਹਿ ਦੇਣ ਵੀ ਜਿੰਦੀ ਨੇ ਤੁਹਾਡੇ ਤੇ ਕੋਈ ਗੋਲੀ ਚਲਾਈ, ਤੁਹਾਨੂੰ ਕੋਈ ਮੰਦਾ ਚੰਗਾ ਬੋਲਿਆ, ਤੁਹਾਨੂੰ ਕੋਈ ਗਾਲ ਕੱਢੀ? ਇੱਕ ਗੱਲ ਹੋਰ, ਇਹ ਕਹਿੰਦੇ ਵੀ ਜਿਸ ਮੁਕੱਦਮੇ ਵਿੱਚ ਉਹਨਾਂ ਨੂੰ ਮੇਰੀ ਲੋੜ ਸੀ ਵੀ ਉਹ ਮੈਨੂੰ ਗ੍ਰਿਫਤਾਰ ਕਰਨ ਨੂੰ ਕਹਿੰਦੇ ਆ ਵੀ ਮੰਨ ਲਓ ਉਸ ਮੁਕੱਦਮੇ 'ਚ ਅਸੀਂ ਗ੍ਰਿਫਤਾਰ ਕਰਨਾ ਸੀ, ਉਸ ਮੁਕੱਦਮੇ ਵਿੱਚ ਮੇਰਾ ਰਾਜੀਨਾਮਾ ਹੋ ਗਿਆ ਆ, ਠੀਕ ਆ। ਤੇ ਦੂਸਰੀ ਗੱਲ, ਉਸ ਮੁਕੱਦਮੇ ਵਿੱਚ ਹਾਈ ਕੋਰਟ ਪਟੀਸ਼ਨ ਪਾਈ ਹੋਈ ਆ ਕੈਂਸਲੇਸ਼ਨ ਦੀ।
ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਬਾਰ-ਬਾਰ ਇੱਕ ਗੱਲ ਵੀ ਸਾਡੇ ਵੱਲੋਂ ਕੋਈ ਗੋਲੀ ਨਹੀਂ ਚਲਾਈ ਗਈ, ਨਾ ਹੀ ਅਸੀਂ ਕਿਸੇ ਨੂੰ ਕੋਈ ਮੰਦਾ ਚੰਗਾ ਬੋਲਿਆ, ਨਾ ਕੋਈ ਗਾਲ ਕੱਢੀ। ਅੱਜ ਮੰਨ ਲਓ ਕਾਫੀ ਜਣੇ, ਹਰ ਇੱਕ ਮੀਡੀਆ ਵਾਲਾ ਅਲੱਗ-ਅਲੱਗ ਗੱਲ, ਹਰ ਇੱਕ ਅਖਬਾਰਾਂ ਵਾਲਿਆਂ ਨੇ ਅਲੱਗ-ਅਲੱਗ ਗੱਲ ਲਾਈ, ਗੱਲ ਬਣਾਈ ਗਈ ਜਾਂ ਬੋਲੀ ਗਈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਇਸ ਗੱਲ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਮੰਨ ਲਓ ਉੱਥੋਂ ਜਾ ਕੇ ਇਨਕੁਆਇਰੀ ਕਰੋ, ਪਤਾ ਕਰੋ ਵੀ ਵਾਕਈ ਜਿੰਦੀ ਨੇ ਕੋਈ ਗੋਲੀ ਚਲਾਈ। ਮੈਂ ਇੱਕ ਦੋ ਗੱਲਾਂ ਹੋਰ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਨਾ ਚਾਹੁੰਦਾ ਵੀ ਅੱਜ ਮੰਨ ਲਓ ਕੋਈ ਨਾ ਕੋਈ ਗੱਲ ਹੁੰਦੀ ਆ ਜੀ, ਜਿੰਦੀ ਗੈਂਗਸਟਰ ਨੇ ਇਹ ਕਰਤਾ, ਜਿੰਦੀ ਗੈਂਗਸਟਰ ਨੇ ਉਹ ਕਰਤਾ। ਵੀ ਮੈਂ ਇਹ ਗੱਲ ਕਰਦਾ ਵੀ ਮੈਂ ਆਪਣੀ ਜ਼ਿੰਦਗੀ ਸਾਦੇ ਢੰਗ ਨਾਲ ਵਧੀਆ ਜੀ ਰਿਹਾ ਆ। ਮੈਨੂੰ ਬਾਰ-ਬਾਰ ਕਿਸੇ ਨਾ ਕਿਸੇ ਗੱਲ 'ਚ ਉਲਝਾਉਣ ਦਾ ਟਾਰਗੇਟ ਬਣਾਇਆ ਜਾ ਰਿਹਾ, ਵੀ ਮੇਰੇ ਤੇ ਕੋਈ ਨਾ ਕੋਈ ਨਜਾਇਜ਼ ਪਰਚੇ ਦਿੱਤੇ ਜਾ ਰਹੇ ਆ। ਆਹ ਪਿੱਛੇ ਜਿਹੇ ਸਾਡਾ ਇੱਕ ਝਗੜਾ ਹੋਇਆ ਸੀ, ਉਹਦੇ ਵਿੱਚ ਸਾਡੇ ਤੇ ਪੁਲਿਸ ਨੇ ਪਰਚਾ ਦਿੱਤਾ। ਮੈਂ ਉਹਦੀ ਇਨਕੁਆਇਰੀ ਲਾਈ ਨੂੰ 6 ਮਹੀਨੇ ਹੋ ਗਏ ਆ ਤੇ ਮੇਰੀ ਇਨਕੁਆਇਰੀ ਨੂੰ ਨਾ ਸਾਨੂੰ ਕਿਸੇ ਨੇ ਬੁਲਾਇਆ, ਨਾ ਕਿਸੇ ਨੇ ਸੱਦਿਆ, ਨਾ ਕੋਈ ਸੁਨੇਹਾ ਆਇਆ ਵੀ ਤੁਹਾਡੀ ਇਨਕੁਆਇਰੀ ਆਈ ਆ, ਵੀ ਤੁਸੀਂ ਆਪਣਾ ਪੱਖ ਦੱਸੋ। ਉਲਟਾ ਪੁਲਿਸ ਪਰਚੇ ਤੇ ਪਰਚਾ ਦੇਈ ਜਾਂਦੀ ਆ। ਅੱਜ ਜਿੰਦੀ ਨੂੰ ਇਹਨਾਂ ਨੇ ਗੈਂਗਸਟਰ ਬਣਾਤਾ। ਮੰਨ ਲਓ ਕੋਈ ਗੱਲ ਨਹੀਂ, ਚੰਗੇ ਭਲੇ ਆਪਣੇ ਘਰੇ ਵਧੀਆ ਜ਼ਿੰਦਗੀ ਜੀ ਰਹੇ ਆ। ਮੰਨ ਲਓ ਟਾਰਗੇਟ ਕਰੀ ਜਾ ਰਹੇ ਆ ਵੀ ਮੰਨ ਲਓ ਜੀ ਜਿੰਦੀ ਗੈਂਗਸਟਰ, ਜਿੰਦੀ ਗੈਂਗਸਟਰ, ਜਿੰਦੀ ਨੇ ਉਹ ਕਰਤਾ ਜੀ। ਜਿੱਦਣ ਜਿੰਦੀ ਨੇ ਪੁਲਿਸ ਚੌਂਕੀ ਬਣਾ ਕੇ ਦਿੱਤੀ, ਇੱਕ ਇੱਕ ਦਰਵਾਜ਼ਾ, ਇੱਕ ਇੱਕ ਪੱਖਾ, ਇੱਕ ਇੱਕ ਕੁਰਸੀ, ਸਾਰਾ ਚੌਂਕੀ ਤੇ 10 ਲੱਖ ਰੁਪਈਆ ਅਲੱਗ-ਅਲੱਗ ਸਾਰੇ ਭਰਾਵਾਂ ਤੋਂ ਇਕੱਠੇ ਕਰਕੇ ਉੱਥੇ ਲਾਏ, ਤੇ ਅੱਜ ਜਿੰਦੀ ਗੈਂਗਸਟਰ ਹੋ ਗਿਆ। ਉਦਣ ਨਹੀਂ ਜਿੰਦੀ ਗੈਂਗਸਟਰ ਸੀਗਾ ਜਿੱਦਣ ਮੰਨ ਲਓ ਚੌਂਕੀ ਤਿਆਰ ਕਰਦੇ ਸੀ, ਅੱਜ ਜਿੰਦੀ ਗੈਂਗਸਟਰ ਹੋ ਗਿਆ। ਜਿੱਦਣ ਪੁਲਿਸ ਪ੍ਰਸ਼ਾਸਨ ਤੇ ਮੰਗਟਾਂ ਦੇ ਮੁੰਡੇ ਦਾ ਟਿੱਪਰ ਥੱਲੇ ਆ ਕੇ ਡੈਥ ਹੋ ਗਈ, ਉਦਣ ਪੁਲਿਸ ਪ੍ਰਸ਼ਾਸਨ ਤੇ ਪਬਲਿਕ ਨੇ ਪਥਰਾਅ ਕੀਤਾ। ਜਿੱਦਣ ਉਦਣ ਜਿੰਦੀ ਨੇ ਜਾ ਕੇ ਉੱਥੇ ਮੌਕੇ ਤੇ ਸਾਰਾ ਮਸਲਾ ਸੋਲਵ ਕਰਾਇਆ, ਡੈੱਡ ਬੋਡੀ ਚੁਕਾਈ, ਉਦਣ ਨਹੀਂ ਜਿੰਦੀ ਗੈਂਗਸਟਰ ਸੀਗਾ, ਅੱਜ ਗੈਂਗਸਟਰ ਬਣਾਤਾ ਜੀ ਬਿਨਾਂ ਗੱਲੋਂ ਹੀ। ਮੰਨ ਲਓ ਮੈਂ ਸਾਰੇ ਹੀ ਜਿਹੜੇ ਵੀ, ਇੱਕ ਗੱਲ ਹੋਰ ਮੈਂ ਕਰਨੀ ਚਾਹੁੰਦਾ, ਹਰ ਇੱਕ ਬੰਦੇ ਦੇ ਮੰਨ ਲਓ ਉਸ ਦਾ ਆਂਢ ਗੁਆਂਢ, ਉਸ ਦਾ ਮੁਹੱਲਾ, ਉਸ ਦਾ ਏਰੀਆ, ਉਹ ਦੱਸ ਸਕਦਾ ਵੀ ਇਹ ਬੰਦਾ ਗੈਂਗਸਟਰ ਹੈਗਾ ਜਾਂ ਨਹੀਂ ਹੈਗਾ। ਤੁਸੀਂ ਮੇਰੇ ਮੁਹੱਲੇ ਚੋਂ, ਤੁਸੀਂ ਮੇਰੇ ਆਂਢ ਗੁਆਂਢ ਚੋਂ, ਤੁਸੀਂ ਸਾਡੇ ਏਰੀਏ ਚੋਂ ਪੁੱਛ ਲਓ ਵੀ ਵਾਕਈ ਜਿੰਦੀ ਗੈਂਗਸਟਰ ਆ। ਜਿਨ੍ਹਾਂ ਨਾਲ ਮੈਂ ਸੁੱਖ ਦੁੱਖ 'ਚ ਅੱਜ ਤਾਈਂ ਹਰ ਵੇਲੇ ਮੰਨ ਲਓ ਹਰ ਕਿਸੇ ਇੱਕ ਵੀ ਬੰਦੇ ਦੇ ਮੈਂ ਕੰਮ ਆਇਆ ਹੋਊਂਗਾ, ਤੁਸੀਂ ਉਹਨਾਂ ਨੂੰ ਪੁੱਛਿਓ ਵੀ ਜਿੰਦੀ ਗੈਂਗਸਟਰ ਆ। ਇਹ ਮੈਨੂੰ ਬਾਰ-ਬਾਰ ਨਜਾਇਜ਼ ਬਦਨਾਮ ਕਰਕੇ, ਮੰਨ ਲਓ ਕੋਈ ਨਾ ਕੋਈ ਪਰਚੇ 'ਚ ਉਲਝਾ ਕੇ ਸਿਰਫ ਮੈਨੂੰ ਕਿਸੇ ਨਾ ਕਿਸੇ ਗੱਲ 'ਚ ਉਲਝਾ ਕੇ ਵੀ ਮੈਨੂੰ ਟਾਰਗੇਟ ਕਰਿਆ ਜਾਂਦਾ, ਮੇਰੇ ਤੇ ਨਜਾਇਜ਼ ਪਰਚੇ ਕਰਾਈ ਜਾ ਰਹੇ ਆ। ਮੰਨ ਲਓ ਜੇ ਉਹ ਪਿੱਛੇ ਜਿਹੇ ਜਿਹੜਾ ਮੁਕੱਦਮਾ ਹੋਇਆ, ਮੈਂ ਉਸ ਮੁਕੱਦਮੇ ਵਿੱਚ ਮੈਂ ਬੇਨਤੀ ਵੀ ਕੀਤੀ ਵੀ ਮੈਂ ਕਿਸੇ ਤੇ ਕੋਈ ਗੋਲੀ ਨਹੀਂ ਚਲਾਈ, ਮੈਂ ਤਾਂ ਉੱਥੇ ਮੌਕੇ ਤੇ ਉਹਨਾਂ ਨੂੰ ਛਡਾ ਕੇ ਤੋਰਿਆ ਸੀ, ਸਮਾਂ ਕਿ ਉਹਨਾਂ ਨੇ ਮੇਰੇ ਇੱਟਾਂ ਮਾਰੀਆਂ, ਉਹਨਾਂ ਨੇ ਮੇਰੇ ਇੱਟਾਂ ਮਾਰੀਆਂ। ਮੈਂ ਬਾਰ-ਬਾਰ ਇਹ ਗੱਲ ਕਹਿਣਾ, ਮਾਣਯੋਗ ਸੀਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਤੁਸੀਂ ਇਸ ਮੁਕੱਦਮੇ ਦੀ ਜਾਂ ਜਿਹੜੇ ਮੇਰੇ ਤੇ ਕੋਈ ਮੁਕੱਦਮੇ ਹੋਏ ਆ, ਤੁਸੀਂ ਉਹਨਾਂ ਦੀ ਤਫਤੀਸ਼ ਕਰ ਸਕਦੇ ਆ ਵੀ ਉਹ ਵਾਕਈ ਝੂਠੇ ਆ ਕਿ ਸੱਚੇ ਆ। ਮੰਨ ਲਓ ਆਪਾਂ ਇਸ ਗੱਲ ਨੂੰ ਤਾਂ ਤਫਤੀਸ਼ ਮੰਨ ਲਓ ਸਾਫ਼ ਤਰੀਕੇ ਨਾਲ ਕਰ ਹੀ ਸਕਦੇ ਆ ਵੀ ਵਾਕਈ ਮੈਂ ਮੰਨ ਲਓ ਇੱਕ ਮੈਂ ਕੋਈ ਗੈਂਗਸਟਰ ਆਦਮੀ ਆ ਜਾਂ ਮੈਂ ਇੱਕ ਸਾਦੀ ਜ਼ਿੰਦਗੀ ਜੀਣ ਵਾਲਾ ਬੰਦਾ ਹਾਂ। ਇੱਕ ਮੈਂ ਹੋਰ ਬੇਨਤੀ ਛੋਟੀ ਜਿਹੀ ਕਰਨੀ ਚਾਹੁੰਦਾ ਹਾਂ। ਆਹ ਮੀਡੀਆ ਨੂੰ ਪ੍ਰੈਸ ਨੋਟ ਦਿੱਤਾ ਗਿਆ ਸੀ ਪੁਲਿਸ ਕਮਿਸ਼ਨਰ ਸਾਹਿਬ ਵੱਲੋਂ ਵੀ ਇਸ ਤੇ 14 ਮੁਕੱਦਮੇ ਦਰਜ ਆ। ਇਸ 14 ਮੁਕੱਦਮਿਆਂ ਵਿੱਚੋਂ ਫਿਲਹਾਲ ਕਿ ਇਹ 13 ਆ, 13 ਵਿੱਚੋਂ ਮੈਂ 6-7 ਮੁਕੱਦਮਿਆਂ ਵਿੱਚੋਂ ਬਰੀ ਹੋ ਚੁੱਕਾ ਆ। ਠੀਕ ਆ ਜੀ, ਜੇ ਮੰਨ ਲਓ ਮੇਰੇ ਤੇ ਕੋਈ ਜੁਰਮ ਹੋਇਆ ਹੁੰਦਾ ਤੇ ਮੈਂ ਇਸ ਤੋਂ ਬਰੀ ਕਿਸ ਤਰ੍ਹਾਂ ਹੋ ਜਾਂਦਾ? ਜਿਹੜੇ ਤਿੰਨ ਚਾਰ ਮੇਰੇ ਤੇ ਚੱਲਦੇ ਆ, ਉਹ ਕੋਰਟ ਅਧੀਨ ਆ, ਜੋ ਕੋਰਟ ਫੈਸਲਾ ਕਰੇਗੀ ਉਹ ਸਭ ਨੂੰ ਮਨਜ਼ੂਰ ਹੋਊਗਾ, ਮੈਨੂੰ ਵੀ ਮਨਜ਼ੂਰ ਹੋਊਗਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਬਾਰ-ਬਾਰ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਮੈਂ ਕਿਸੇ ਤੇ ਕੋਈ ਗੋਲੀ ਨਹੀਂ ਚਲਾਈ ਹੈਗੀ। ਮੈਂ ਮੀਡੀਆ ਵਾਲਿਆਂ ਨੂੰ, ਪ੍ਰੈਸ ਵਾਲਿਆਂ ਨੂੰ, ਅਖਬਾਰ ਵਾਲਿਆਂ ਨੂੰ, ਚੈਨਲ ਵਾਲਿਆਂ ਨੂੰ, ਸਾਰਿਆਂ ਨੂੰ ਬੇਨਤੀ ਕਰਦਾ, ਸਾਰੀਆਂ ਸੰਸਥਾਵਾਂ ਨੂੰ, ਸਾਰੇ ਭੈਣਾਂ ਨੂੰ, ਵੀਰਾਂ ਨੂੰ ਬੇਨਤੀ ਕਰਦਾ ਵੀ ਮੇਰੇ ਵੱਲੋਂ ਕਿਸੇ ਤੇ ਕੋਈ ਗੋਲੀ ਨਹੀਂ ਚਲਾਈ ਗਈ। ਪੁਲਿਸ ਕਦੀ ਵੀ ਤਿੰਨ ਜਣਿਆਂ ਦਾ ਟਰੈਪ ਨਹੀਂ ਲਾਉਂਦੀ, ਨਾ ਉਹਨਾਂ ਨੇ ਕੋਈ ਬੈਰੀਗੇਟ ਰੱਖਿਆ ਸੀ। ਉਹ ਤਾਂ ਸਾਡੇ ਨਾਲ ਹੀ ਗੱਡੀ 'ਚ ਉਤਰੇ, ਏਟੀਓਸ ਗੱਡੀ ਸੀ ਵਾਈਟ ਰੰਗ ਦੀ, ਉਹ ਸਾਡੇ ਮੂਹਰੇ ਆ ਕੇ ਰੁਕ ਗਈ। ਉਹ 'ਚੋਂ ਤਿੰਨ ਬੰਦੇ ਸਿਵਲ ਵਰਦੀ 'ਚ ਉਤਰੇ ਆ। ਉਹ ਪਤਾ ਨਹੀਂ ਉਹ ਮੁਲਾਜ਼ਮ ਸੀ ਕਿ ਕੋਈ ਹੋਰ ਸੀ। ਉਹਨਾਂ ਨੇ ਫਟਾਫਟ ਆ ਕੇ ਮੇਰੇ ਤੇ ਪਿਸਟਲ ਕੱਢ ਲਿਆ ਤੇ ਮੈਨੂੰ ਕਹਿੰਦੇ ਜੀ ਉਤਰੋ। ਮੈਂ ਇੰਨੇ 'ਚ ਡਰ ਗਿਆ, ਇੰਨੇ 'ਚ ਮੈਂ ਗੱਡੀ ਬੈਕ ਕਰਕੇ ਫਟਾਫਟ ਭਜਾ ਕੇ ਮੈਂ ਗੱਡੀ ਲੈ ਗਿਆ। ਨਾ ਮੈਂ ਕਿਸੇ ਤੇ ਕੋਈ ਗੋਲੀ ਚਲਾਈ, ਨਾ ਹੀ ਮੇਰੇ ਤੋਂ ਕੋਈ ਪਿਸਟਲ ਸੀਗਾ, ਨਾ ਹੀ ਕੋਈ ਰਿਵਾਲਵਰ ਸੀਗਾ। ਇਹਨਾਂ ਨੇ ਇੰਨੀ ਗੱਲ ਨੂੰ ਬਣਾਤਾ ਜੀ, ਜਿੰਦੀ ਨੇ ਕ੍ਰਾਸ ਫਾਇਰਿੰਗ ਕੀਤੀ, ਜਿੰਦੀ ਨੇ ਆਹ ਕੀਤਾ ਜੀ, ਜਿੰਦੀ ਨੇ ਉਹ ਕੀਤਾ। ਮੇਰੇ ਤੇ ਇੱਕ ਹੋਰ ਨਵਾਂ ਮੁਕੱਦਮਾ ਦੇ ਦਿੱਤਾ ਗਿਆ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਮੇਰਾ ਸਾਥ ਦਿੱਤਾ ਜਾਵੇ, ਮੇਰਾ ਸਾਥ ਦਿੱਤਾ ਜਾਵੇ ਵੀ ਮੈਨੂੰ ਨਜਾਇਜ਼ ਹੀ ਕਿਸੇ ਨਾ ਕਿਸੇ ਪਰਚੇ ਵਿੱਚ, ਮੰਨ ਲਓ ਮੈਨੂੰ ਹੁਣ ਟਾਰਗੇਟ ਕਰਿਆ ਗਿਆ ਵੀ ਇਹ ਕਾਂਗਰਸ ਦਾ ਸਾਥ ਦਿੰਦਾ ਸੀ ਜੀ, ਇਹ ਬਿੱਟੂ ਨਾਲ ਚੱਲਦਾ ਸੀ, ਇਹ ਸੰਜੇ ਤਲਵਾੜ ਨਾਲ ਚੱਲਦਾ ਸੀ। ਮੈਂ ਬੇਨਤੀ ਕਰਦਾ ਵੀ ਮੰਨ ਲਓ ਹਰ ਇੱਕ ਬੰਦੇ ਦਾ ਆਪਣਾ ਅਧਿਕਾਰ ਆ। ਮੇਰਾ ਜਿੱਥੇ ਮਨ ਕਰਦਾ ਮੈਂ ਉਸ ਬੰਦੇ ਨੂੰ ਵੋਟ ਪਾਉਣੀ ਸੀਗੀ।
ਹੁਣ ਅੱਜ ਮੰਨ ਲਓ ਇਹ ਗੱਲਾਂ ਕਰਕੇ ਮੈਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ। ਮੈਂ ਸਾਰਿਆਂ ਅੱਗੇ, ਵੀਰਾਂ ਭਰਾਵਾਂ ਅੱਗੇ ਬੇਨਤੀ ਕਰਨੀ ਚਾਹੁੰਦਾ ਵੀ ਇੱਕ ਵਾਰ ਮੰਨ ਲਓ ਇਸ ਗੱਲ ਦੀ ਸੱਚਾਈ ਤੱਕ ਜਾਇਆ ਜਾਵੇ। ਮੈਂ ਇੰਨਾ ਹੀ ਕਹਿੰਦਾ, ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਇੱਕ ਵਾਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਬਾਰ-ਬਾਰ ਮੈਨੂੰ ਬਦਨਾਮ ਕੀਤਾ ਜਾ ਰਿਹਾ ਵੀ ਮੇਰਾ ਉਸ ਗੱਲ ਵਿੱਚ ਮੇਰੀ ਕੋਈ ਗੱਲ ਨਹੀਂ, ਮੈਂ ਕਿਸੇ ਤੇ ਕੋਈ ਗੱਡੀ ਨਹੀਂ ਚੜ੍ਹਾਈ। ਮੈਂ ਤਾਂ ਆਪਣੀ ਜਾਨ ਬਚਾ ਕੇ ਫਟਾਫਟ ਗੱਡੀ ਭਜਾਈ। ਮੈਨੂੰ ਕੀ ਪਤਾ ਸੀ ਵੀ ਉਹ ਮੁਲਾਜ਼ਮ ਆ। ਸਿਵਲ ਵਰਦੀ ਵਿੱਚ ਤਿੰਨ ਜਣੇ ਫਟਾਫਟ ਆ ਕੇ ਗੱਡੀ ਮੂਹਰੇ ਲਾ ਕੇ ਉਤਰ ਗਏ। ਕਹਿੰਦੇ ਜੀ ਉਤਰਿਆ ਫਟਾਫਟ, ਪਿਸਤੌਲ ਉਹਨਾਂ ਦੇ ਹੱਥ 'ਚ ਸੀਗਾ। ਤੇ ਹੁਣ ਦੱਸੋ ਵੀ ਉੱਥੇ ਬੰਦਾ ਡਰ ਕੇ ਭੱਜੂਗਾ ਹੀ। ਤੇ ਉਹ ਕਹਿੰਦੇ ਜੀ ਮੰਨ ਲਓ ਪੁਲਿਸ ਤੇ ਫਾਇਰਿੰਗ ਕਰਤੀ। ਮੈਂ ਕਿਸੇ ਤੇ ਕੋਈ ਫਾਇਰਿੰਗ ਨਹੀਂ ਕੀਤੀ। ਉਹ ਜਿਹੜੇ ਤਿੰਨ ਸ਼ਖਸ ਸੀਗੇ, ਮੁਲਾਜ਼ਮ ਸੀਗੇ, ਉਹਨਾਂ ਤੋਂ ਪੁੱਛ ਲਓ ਇੱਕ ਵਾਰੀ ਵੀ ਮੰਨ ਲਓ ਵਾਕਈ ਅਸੀਂ ਉਹਦੇ ਤੇ ਕੋਈ ਗੋਲੀ ਚਲਾਈ। ਮੈਂ ਮਾਨਯੋਗ ਸੀਪੀ ਸਾਹਿਬ ਅੱਗੇ ਬੇਨਤੀ ਕਰਦਾ ਵੀ ਮੇਰੀ ਇਸ ਬੇਨਤੀ ਨੂੰ ਕਬੂਲ ਕੀਤਾ ਜਾਵੇ, ਇਸ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ। ਸਾਰਿਆਂ ਦਾ।